ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੈਲਦੀ ਕਿਚਨ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਬੱਚਿਆਂ ਵਾਸਤੇ ਬਣਾ ਰਹੇ ਹਾਂ ਇੱਕ sweet dish, ਜੋ ਕਿ ਸਿਰਫ ਵੀਹ ਰੁਪਏ ਵਿੱਚ ਬਣ ਜਾਏਗੀ। ਦੋ ਮੈਂ ਓਰੀਓ ਦੇ ਬਿਸਕੁਟ ਲਏ ਨੇ। ਤੁਸੀਂ ਜ਼ਿਆਦਾ ਬਣਾਉਣੀਆਂ ਚਾਹੁੰਦੇ ਹੋ ਤਾਂ ਚਾਰ ਵੀ ਲੈ ਸਕਦੇ ਹੋ। ਵੈਸੇ ਵੀਹ ਰੁਪਏ ਦੇ ਦੋ ਬਿਸਕਿਟ ਲੈ ਕੇ ਕਰੀਮ ਨੂੰ ਅਸੀਂ ਉਤਾਰ ਦਿੱਤਾ ਹੈ। ਇਹ ਦੇਖੋ, ਸਾਰੀ ਅਸੀਂ ਕਰੀਮ ਨੂੰ ਸਾਫ਼ ਕਰਤਾ, ਚਾਕੂ ਦੇ ਨਾਲ ਅਲੱਗ ਨਿਕਾਲ ਦਿੱਤਾ। ਹੁਣ ਅਸੀਂ ਇਹਨੂੰ ਮਿਕਸੀ 'ਚ ਗ੍ਰਾਈਂਡ ਕਰਾਂਗੇ। ਪਹਿਲੇ ਇਹਨੂੰ ਕਰਾਂਗੇ, ਫਿਰ ਇਹ ਕਰੀਮ ਨੂੰ ਕਰਾਂਗੇ, ਠੀਕ ਹੈ ਜੀ। ਅਲੱਗ-ਅਲੱਗ ਗ੍ਰਾਈਂਡ ਕਰਕੇ ਜੋ ਮੈਂ ਸਟਾਰਟ ਕਰੀ ਹੈ ਰੈਸਪੀ, ਬੜੇ ਧਿਆਨ ਨਾਲ ਦੇਖਣੀ ਹੈ, ਬੱਚੇ ਬੜੇ ਖੁਸ਼ ਹੋਣਗੇ। ਇਹ ਇਹ ਬਣਾ ਰਹੀ ਹਾਂ ਮੈਂ ਇਡਲੀ ਕੇਕ, ਔਰ ਤੁਹਾਨੂੰ ਵੀਹ ਰੁਪਏ 'ਚ ਅੱਠ ਪੀਸ ਮਿਲ ਜਾਣਗੇ ਇਡਲੀ ਕੇਕ ਦੇ, ਔਰ ਬੱਚੇ ਵੀ ਬੜੇ ਖੁਸ਼ ਹੋ ਕੇ ਖਾਣਗੇ, ਜਿਹੜੇ ਕਿ ਬਾਜ਼ਾਰ ਤੁਹਾਨੂੰ ਢਾਈ ਤਿੰਨ ਸੌ ਦਾ ਇੱਕ ਪੈਕ ਮਿਲੇਗਾ, ਠੀਕ ਹੈ ਜੀ। ਅੱਜ ਅਸੀਂ ਇਡਲੀ ਕੇਕ ਬਣਾ ਰਹੇ ਹਾਂ ਤੇ ਬੜੇ ਧਿਆਨ ਨਾਲ ਦੇਖਣਾ ਰੈਸਪੀ ਨੂੰ, ਔਰ ਕੁਛ ਵੀ ਖਰਚਾ ਨਹੀਂ ਹੈਗਾ, ਨਾ ਇਹਦੇ 'ਚ ਚੀਨੀ ਪੈਣੀ, ਨਾ ਕੁਛ ਫਾਲਤੂ ਫਾਲਤੂ, ਨਾ ਮਿਸ਼ਰੀ ਪੈਣੀ ਹੈ, ਕੁਛ ਵੀ ਨਹੀਂ ਪੈਣਾ, ਕਿਉਂਕਿ ਆਲਰੇਡੀ ਬਿਸਕਿਟ ਵੈਸੇ ਮਿੱਠੇ ਹੁੰਦੇ ਨੇ। ਹੁਣ ਸਾਨੂੰ ਚੀਨੀ ਪਾਉਣ ਦੀ ਲੋੜ ਨਹੀਂ, ਅਸੀਂ ਇਹਨੂੰ ਗ੍ਰਾਈਂਡ ਕਰਨਾ, ਉਸ ਤੋਂ ਬਾਅਦ ਅਗਲਾ ਪ੍ਰੋਸੈਸ ਮੈਂ ਸ਼ੁਰੂ ਕਰਦੀ ਹਾਂ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਮੈਂ ਇਹਨੂੰ ਗ੍ਰਾਈਂਡ ਕਰ ਲਿਆ। ਇਹ ਦੇਖੋ ਜੀ, ਦਾਣੇਦਾਰ ਹੀ ਹੋਣਾ ਚਾਹੀਦਾ ਬਿਲਕੁਲ। ਤੁਸੀਂ ਬਿਲਕੁਲ ਪਾਊਡਰ ਨਹੀਂ ਬਣਾਉਣਾ ਇਹਦਾ, ਇਸ ਤਰ੍ਹਾਂ ਦਾਣੇਦਾਰ ਹੀ ਹੋਣਾ ਚਾਹੀਦਾ, ਕਿਉਂਕਿ ਅਸੀਂ ਇਹਦੇ ਵਿੱਚ ਦੁੱਧ ਪਾਉਣਾ, ਜਿਹੜੀ ਥੋੜ੍ਹੀ ਜਿਹੀ ਕਸਰ ਰਹਿ ਜਾਏਗੀ ਉਹ ਆਪਣੇ ਆਪ ਸੈੱਟ ਹੋ ਜਾਏਗੀ, ਠੀਕ ਹੈ ਜੀ। ਹੁਣ ਅਸੀਂ ਲੋੜ ਮੁਤਾਬਕ ਇਹਦੇ 'ਚ ਦੁੱਧ ਪਾਵਾਂਗੇ, ਜਿਹਦੇ 'ਚ ਚੰਗੀ ਤਰ੍ਹਾਂ ਭਿੱਜ ਜਾਣ। ਥੋੜ੍ਹਾ ਅਸੀਂ ਸੌਫਟ ਘੋਲ ਬਣਾਉਣਾ, ਜਿਵੇਂ ਅਸੀਂ ਇਡਲੀ ਦਾ ਘੋਲ ਬਣਾਉਂਦੇ ਹਾਂ ਨਾ, ਉਸ ਤਰ੍ਹਾਂ ਹੀ ਅਸੀਂ ਬਣਾਉਣਾ, ਠੀਕ ਹੈ ਜੀ। ਔਰ ਨਾਲ ਹੀ ਇਹਦੇ 'ਚ ਥੋੜ੍ਹਾ ਅਸੀਂ ਮਿੱਠਾ ਸੋਡਾ ਵੀ ਸੁੱਟ ਦੇਵਾਂਗੇ। ਥੋੜ੍ਹਾ ਜਿਹਾ ਪਾਣਾ ਮਿੱਠਾ ਸੋਡਾ, ਜ਼ਿਆਦਾ ਨਹੀਂ, ਹਲਕਾ ਜਿਹਾ ਪਾਣਾ, ਠੀਕ ਹੈ ਜੀ, ਕਿਉਂਕਿ ਅਸੀਂ ਬਾਅਦ 'ਚ ਇਨੋ ਵੀ ਪਾਣੀ ਹੈ, ਕਿਉਂ ਇਹਦੇ ਨਾਲ ਹੀ ਸਾਡਾ ਫੁਲਾਵਟ ਵਾਲਾ ਬਣੇਗਾ ਕੇਕ ਜਿਹੜਾ ਬਣਨਾ ਇਡਲੀ ਕੇਕ। ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਭਿਗੋ ਕੇ ਹੁਣ ਅਸੀਂ ਦਸ ਮਿੰਟ ਵਾਸਤੇ ਇਹਨੂੰ ਰੱਖ ਦੇਵਾਂਗੇ, ਠੀਕ ਹੈ ਜੀ। ਥੋੜ੍ਹਾ ਜਿਹਾ ਹੋਰ ਪਾਣੀ ਦੁੱਧ ਮੈਂ ਪਾ ਰਹੀ ਹਾਂ, ਕਿਉਂਕਿ ਮੈਨੂੰ ਘੱਟ ਲੱਗ ਰਿਹਾ। ਇਹਨੇ ਥੋੜ੍ਹਾ ਜਿਹਾ ਪਾਣੀ ਸੁਕਾ ਵੀ ਲੈਣਾ, ਚੂਸ ਲੈਣਾ ਪਾਣੀ ਇਹਨਾਂ ਨੇ, ਤੇ ਥੋੜ੍ਹਾ ਜਿਹਾ ਫਰਕ ਪੈ ਜਾਏਗਾ, ਠੀਕ ਹੈ ਜੀ। ਹੁਣ ਇਹਦੇ 'ਚ ਹੋਰ ਕੁਛ ਨਹੀਂ ਪਾਉਣਾ, ਬਸ ਇਸ ਤਰ੍ਹਾਂ ਦੀ ਤੁਹਾਡੀ ਹੋਣੀ ਚਾਹੀਦੀ ਹੈ ਲੂਜ਼, ਠੀਕ ਹੈ ਜੀ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਉਸ ਤੋਂ ਬਾਅਦ ਸਾਡੇ ਕੋਲ ਹੈਗੀ ਕਰੀਮ। ਕਰੀਮ ਦੇ ਵਿੱਚ ਵੀ ਅਸੀਂ ਥੋੜ੍ਹਾ ਹਲਕਾ ਜਿਹਾ ਹੀ ਦੁੱਧ ਪਾਵਾਂਗੇ ਤੇ ਇਹਨੂੰ ਵੀ ਥੋੜ੍ਹਾ ਮਿਕਸ ਕਰ ਦੇਵਾਂਗੇ। ਤੁਸੀਂ ਕਰੀਮ ਨੂੰ ਅਲੱਗ ਰੱਖਣਾ, ਮਿਕਸ ਨਹੀਂ ਕਰਨਾ ਇਹਨੂੰ। ਇਹਨੂੰ ਚਮਚ ਵੀ ਅਲੱਗ ਲੈਣਾ ਤਾਂ ਕਿ ਇਹਦੇ ਵਿੱਚ ਤੇ ਬਰਾਊਨ ਕਲਰ ਨਾ ਲੱਗੇ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਘੋਲ ਕੇ ਔਰ ਇਹਦੇ ਵਿੱਚ ਵੀ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਕੇ ਇਹਨਾਂ ਨੂੰ ਰੱਖ ਦੇਣਾ। ਹਲਕਾ ਜਿਹਾ ਮਿੱਠਾ ਸੋਡਾ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਹੁਣ ਇਹਨੂੰ ਦਸ ਪੰਦਰਾਂ ਮਿੰਟ ਵਾਸਤੇ ਇਹਨੂੰ ਵੀ ਰੱਖ ਦਿਓ ਤਾਂ ਕਿ ਇਹ ਚੰਗੀ ਤਰ੍ਹਾਂ ਆਪਣੇ ਆਪ ਮਿਕਸ ਹੋ ਜਾਵੇ, ਠੀਕ ਹੈ ਜੀ। ਹੁਣ ਅਸੀਂ ਦਸ ਮਿੰਟ ਬਾਅਦ ਮਿਲਦੇ ਹਾਂ ਤੁਹਾਨੂੰ। ਓਕੇ ਜੀ।
ਹਾਂਜੀ, ਤੁਸੀਂ ਹੁਣ ਪਤਾ ਕੀ ਕਰਨਾ, ਜਰਾ ਜਿਹਾ ਇਹਨੂੰ ਪਾਣੀ ਨੂੰ ਕਰੀਮ ਵਾਲਿਆਂ ਨੂੰ ਕੋਸਾ ਕਰ ਲੈਣਾ ਤੇ ਜਿਵੇਂ ਮੱਖਣ ਵਿੱਚੋਂ ਅਲੱਗ ਆ ਜਾਂਦਾ ਨਾ, ਪਾਣੀ ਵਿੱਚੋਂ ਮੱਖਣ ਅਲੱਗ ਹੋ ਜਾਂਦਾ, ਤੇ ਇਸ ਤਰ੍ਹਾਂ ਕਰੀਮ ਵੀ ਅਲੱਗ ਹੋ ਜਾਏਗੀ। ਬਸ ਇਹੀ ਸਾਨੂੰ ਕਰੀਮ ਚਾਹੀਦੀ ਹੈ, ਕਿਉਂਕਿ ਅਸੀਂ ਉੱਤੇ ਡੈਕੋਰੇਟ ਕਰਨਾ ਇਹਨੂੰ, ਇਡਲੀ ਨੂੰ, ਠੀਕ ਹੈ ਜੀ। ਜਿਹੜੀ ਕੇਕ ਇਡਲੀ ਅਸੀਂ ਬਣਾ ਰਹੇ ਹਾਂ, ਅਸੀਂ ਇਹਨੂੰ ਉੱਪਰ ਡੈਕੋਰੇਟ ਕਰਨ ਵਾਸਤੇ ਅਲੱਗ ਕਰ ਲਿਆ ਜੀ। ਇਹ ਦੇਖੋ, ਮੱਖਣ ਵਾਂਗੂ ਨਿਕਲ ਆਈ ਹੈ, ਇਹ ਬਿਲਕੁਲ ਸੋਫਟ ਹੋ ਗਈ। ਬਸ ਤੁਸੀਂ ਜਰਾ ਜਿਹਾ ਪਾਣੀ ਕੋਸਾ ਕਰਨਾ, ਜਿਹੜਾ ਤੁਸੀਂ ਦੁੱਧ ਪਾਇਆ, ਦੁੱਧ ਅਲੱਗ ਹੋ ਜਾਏਗਾ, ਕਰੀਮ ਅਲੱਗ ਹੋ ਜਾਏਗੀ ਆਪਣੇ ਆਪ, ਠੀਕ ਹੈ ਜੀ। ਇਹ ਅਸੀਂ ਐਂਡ ਤੇ ਸਾਨੂੰ ਯੂਜ਼ ਕਰਨੀ ਹੈ ਅਸੀਂ। ਓਕੇ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਦਸ ਮਿੰਟ ਬਾਅਦ ਇਹ ਘੋਲ ਕਿੰਨਾ ਗਾੜਾ ਹੋ ਗਿਆ। ਅਗਰ ਤੁਹਾਡਾ ਘੋਲ ਗਾੜਾ ਨਹੀਂ ਹੋਇਆ ਤੇ ਤੁਸੀਂ ਵਿੱਚ ਦੋ ਬਿਸਕਿਟ ਹੋਰ ਗ੍ਰਾਈਂਡ ਕਰਕੇ ਪਾ ਸਕਦੇ ਹੋ। ਹੁਣ ਇਹਨੂੰ ਘੱਟ ਤੋਂ ਘੱਟ ਅਸੀਂ ਤਿੰਨ ਚਾਰ ਮਿੰਟ ਫੈਂਟਾਂਗੇ, ਠੀਕ ਹੈ ਜੀ। ਇੱਧਰ ਅਸੀਂ ਕਰੀਮ ਵੀ ਆਪਣੀ ਰੈਡੀ ਕਰ ਲਈ ਹੈ। ਇਹ ਦੇਖੋ, ਮੈਂ ਵਿੱਚੋਂ ਦੁੱਧ ਜਿਹੜਾ ਐਕਸਟਰਾ ਸੀ ਕੱਢ ਦਿੱਤਾ, ਕਰੀਮ ਰੱਖ ਦਿੱਤੀ ਹੈ, ਕਿਉਂਕਿ ਅਸੀਂ ਇਹਦੇ ਨਾਲ ਡੈਕੋਰੇਟ ਉੱਪਰ ਕਰਨਾ ਵਾਈਟ ਵਾਈਟ, ਠੀਕ ਹੈ ਜੀ। ਬਰਾਊਨ ਤੇ ਵਾਈਟ ਦਾ ਮੇਲ ਵੀ ਬਹੁਤ ਵਧੀਆ ਲੱਗੇਗਾ ਕੰਬੀਨੇਸ਼ਨ। ਤੇ ਅਸੀਂ ਹੁਣ ਇਹਨੂੰ ਘੱਟ ਤੋਂ ਘੱਟ ਪੰਜ ਸੱਤ ਮਿੰਟ ਇਹਨੂੰ ਗ੍ਰਾਈਂਡ ਕਰਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਇਹਨੂੰ ਮਿਕਸ ਕਰਾਂਗੇ ਤਾਂ ਕਿ ਇਹਦੇ ਵਿੱਚ ਕੋਈ ਲੰਮਸ ਨਾ ਰਹੇ ਔਰ ਇਹ ਅੱਛੀ ਤਰ੍ਹਾਂ ਐਕਟਿਵ ਹੋ ਜਾਵੇ, ਠੀਕ ਹੈ ਜੀ। ਅਗਰ ਇਹਦੇ ਵਿੱਚ ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਤੇ ਇੱਥੇ ਹੀ ਪਾ ਲੈਣਾ ਤੁਸੀਂ। ਅਗਰ ਕੋਈ ਮੂੰਗਫਲੀ ਦੀਆਂ ਗਿਰੀਆਂ ਦਾ ਛੋਟੇ ਛੋਟੇ ਬਰੀਕ ਕਰਕੇ ਪਾਉਣਾ ਚਾਹੁੰਦੇ, ਜਾਂ ਬਦਾਮ ਦੀਆਂ ਗਿਰੀਆਂ, ਕਾਜੂ, ਜੋ ਵੀ ਪਾਉਣਾ ਨਾ ਤੁਸੀਂ ਇਹਦੇ 'ਚ ਪਾ ਲੈਣਾ। ਤੇ ਮੈਂ ਅਜੇ ਪਲੇਨ ਬਣਾ ਰਹੀ ਹਾਂ, ਬਾਅਦ ਵਿੱਚ ਫਿਰ ਮੈਂ ਡਰਾਈ ਫਰੂਟ ਵਾਲਾ ਇੱਕ ਵਾਰੀ ਬਣਾਵਾਂਗੀ, ਠੀਕ ਹੈ ਜੀ। ਤੁਸੀਂ ਹੁਣ ਐਸੇ ਵੇਲੇ ਹੀ ਪਾ ਲੈਣਾ ਜੋ ਵੀ ਪਾਉਣਾ, ਜੋ ਮਟੀਰੀਅਲ ਤੁਸੀਂ ਇਹਦੇ 'ਚ ਪਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਉਹ ਵੀ ਬੜਾ ਟੇਸਟੀ ਬਣਦਾ ਡਰਾਈ ਫਰੂਟ ਵਾਲਾ ਵੀ। ਸਿੰਪਲ ਬਣਾਉਣਾ ਤੁਸੀਂ, ਸਿੰਪਲ ਜਿਵੇਂ ਬੱਚੇ ਖਾਂਦੇ ਨੇ ਉਸ ਤਰ੍ਹਾਂ ਹੀ ਤੁਸੀਂ ਬਣਾ ਦੇਣਾ, ਠੀਕ ਹੈ ਜੀ। ਹੁਣ ਅਸੀਂ ਅੱਛੀ ਤਰ੍ਹਾਂ ਮਿਕਸ ਕਰ ਲਿਆ, ਅਸੀਂ ਹੁਣ ਜਾਵਾਂਗੇ ਸਟੀਮਰ ਵੱਲ। ਹਾਂਜੀ, ਇਡਲੀ ਮੇਕਰ ਤੇ ਪਹਿਲੇ ਅਸੀਂ ਰਿਫਾਈਂਡ ਜਾਂ ਤੇਲ ਨਾਲ ਇਹਨੂੰ ਥੋੜ੍ਹਾ ਲਗਾਵਾਂਗੇ ਤਾਂ ਕਿ ਇਹ ਚਿਪਕੇ ਨਾ, ਠੀਕ ਹੈ ਜੀ। ਸਾਰੀਆਂ ਇਡਲੀਆਂ ਤੇ ਅਸੀਂ ਥੋੜ੍ਹਾ ਥੋੜ੍ਹਾ ਲਗਾ ਦਾਂਗੇ ਇਡਲੀ ਮੇਕਰ ਤੇ। ਹਾਂਜੀ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣੀ ਸੀ। ਜਿਹੜਾ ਅਸੀਂ ਆਮੂਲ ਦਾ ਬਟਰ ਲੈ ਕੇ ਆਉਂਦੇ ਹਾਂ, ਅਗਰ ਤੁਹਾਡੇ ਕੋਲ ਉਹ ਰੈਪਿੰਗ ਪੇਪਰ ਬਚੇ ਹੋਏ ਨੇ, ਤੁਸੀਂ ਪੀਸ ਕਰਕੇ ਨੀਚੇ ਲਗਾ ਸਕਦੇ ਹੋ। ਇਸ ਤਰ੍ਹਾਂ ਬਿਲਕੁਲ ਤੁਹਾਡਾ ਰੈਡੀਮੇਡ ਲੱਗੇਗਾ ਕਿ ਤੁਸੀਂ ਬਾਜ਼ਾਰ ਤੋਂ ਮੰਗਵਾਇਆ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਲਗਾ ਸਕਦੇ ਹੋ ਉੱਤੇ ਅੱਛੀ ਤਰ੍ਹਾਂ ਬਟਰ ਲਗਾ ਕੇ। ਮੈਂ ਦੋਨੋਂ ਇਡਲੀਆਂ ਦੇ ਉੱਤੇ ਲਗਾ ਦਿੱਤਾ ਤੇ ਤੁਸੀਂ ਵੀ ਇਸ ਤਰ੍ਹਾਂ ਲਗਾ ਸਕਦੇ ਹੋ। ਅਗਰ ਤੁਹਾਡੇ ਕੋਲ ਹੈਗਾ ਨਹੀਂ ਹੈ ਤੇ ਕੋਈ ਗੱਲ ਨਹੀਂ, ਬਟਰ ਪੇਪਰ ਅਗਰ ਘਰ ਵਿੱਚ ਦੂਸਰਾ ਹੈ ਤੇ ਤਾਂ ਵੀ ਤੁਸੀਂ ਲਗਾ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਇਹਦੇ ਉੱਤੇ ਘੋਲ ਪਾਉਣਾ ਸ਼ੁਰੂ ਕਰਾਂਗੇ। ਪਹਿਲੇ ਅਸੀਂ ਸਟੀਮਰ ਦੇ ਵਿੱਚ ਰੱਖਾਂਗੇ ਸਟੈਂਡ, ਠੀਕ ਹੈ ਜੀ। ਹੁਣ ਸਾਡੇ ਕੋਲ ਇਨੋ ਹੈਗੀ, ਸਭ ਤੋਂ ਪਹਿਲੇ ਅਸੀਂ ਇਨੋ ਨੂੰ ਮਿਕਸ ਕਰਨਾ ਐਕਟਿਵ ਕਰਨ ਵਾਸਤੇ, ਤਾਂ ਕਿ ਸਾਡਾ ਬਹੁਤ ਅੱਛਾ ਬਣ ਸਕੇ। ਇਨੋ ਮੈਂ ਅੱਧੀ ਪਾਈ ਹੈ, ਤੁਸੀਂ ਆਪਣੇ ਹਿਸਾਬ ਨਾਲ ਦੇਖ ਲੈਣਾ। ਜੇ ਅਗਰ ਤੁਸੀਂ ਜ਼ਿਆਦਾ ਬਣਾ ਰਹੇ ਹੋ ਤਾਂ ਪੂਰਾ ਪੈਕਟ ਵੀ ਪਾ ਸਕਦੇ ਹੋ, ਨਹੀਂ ਤੇ ਅੱਧਾ ਪੈਕਟ ਹੀ ਬਹੁਤ ਹੈ, ਠੀਕ ਹੈ ਜੀ। ਇੱਕ ਦੋ ਬੂੰਦਾਂ ਵਿੱਚ ਪਾਣੀ ਦੀਆਂ ਪਾ ਕੇ ਫਿਰ ਅਸੀਂ ਐਕਟਿਵ ਕਰਾਂਗੇ। ਹਾਂਜੀ, ਤੁਸੀਂ ਹੁਣ ਨਾ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਇਹ ਦੇਖੋ ਜੀ, ਸਾਡਾ ਪਲਫੀ ਪਲਫੀ ਹੋ ਗਿਆ।
ਹੁਣ ਅਸੀਂ ਟਾਈਮ ਨਹੀਂ ਲਗਾਉਣਾ, ਅਸੀਂ ਨਾਲ ਹੀ ਫਟਾਫਟ ਇਡਲੀਆਂ ਦੇ ਵਿੱਚ ਪਾਉਣਾ ਸ਼ੁਰੂ ਕਰ ਦੇਣਾ ਇਡਲੀ ਮੇਕਰ ਵਿੱਚ, ਤਾਂ ਕਿ ਸਾਡਾ ਐਕਟਿਵ ਹੋਣਾ ਬੰਦ ਨਾ ਹੋ ਜਾਵੇ। ਠੀਕ ਹੈ ਜੀ। ਇੱਕ ਇੱਕ ਚਮਚ ਅਸੀਂ ਪਹਿਲੇ ਪਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਅਸੀਂ ਰੱਖ ਦਿੱਤਾ ਹੈ ਸਟੀਮਰ ਦੇ ਵਿੱਚ। ਹੁਣ ਅਸੀਂ ਇਹਨੂੰ ਪੰਜ ਮਿੰਟ ਅਜੇ ਇਸ ਤਰ੍ਹਾਂ ਸਟੀਮ ਹੋਣ ਦੇਵਾਂਗੇ, ਦੂਜੀ ਵੀ ਤਿਆਰ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਉਹ ਵਾਈਟ ਵਾਲਾ ਅਸੀਂ ਪਾਵਾਂਗੇ ਹਿੱਸਾ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਲਓ ਪੰਜ ਮਿੰਟ ਬਾਅਦ ਮੈਂ ਨਿਕਾਲ ਲਿਆ, ਥੋੜ੍ਹਾ ਹਾਰਡ ਹੋ ਗਈ ਹੈ। ਅਤੇ ਹੁਣ ਅਸੀਂ ਉਹਦੇ ਉੱਤੇ ਚਾਹੇ ਚਾਕੂ ਦੀ ਨਾਲ ਲੈ ਲਓ ਤੁਸੀਂ, ਤੇ ਕਿਸੇ ਤਰੀਕੇ ਵੀ ਡੈਕੋਰੇਟ ਕਰ ਸਕਦੇ ਹੋ। ਠੀਕ ਹੈ ਜੀ। ਤੁਸੀਂ ਚਾਕੂ ਦੀ ਸਹਾਇਤਾ ਨਾਲ ਇਸ ਤਰ੍ਹਾਂ ਥੋੜ੍ਹਾ ਡੋਟਸ ਪਾ ਸਕਦੇ ਹੋ। ਡੈਕੋਰੇਟ ਕਰਨੀ ਹੈ, ਕੋਈ ਵੀ ਤੁਸੀਂ ਡਿਜ਼ਾਈਨ ਬਣਾ ਲਓ, ਕੁਛ ਵੀ ਕਰ ਸਕਦੇ ਹੋ। ਉੱਪਰ ਥੋੜ੍ਹਾ ਅੱਛੀ ਤਰ੍ਹਾਂ ਉਹਨੂੰ ਪ੍ਰੈਸ ਕਰ ਦੇਣਾ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਸਾਰੀਆਂ ਇਡਲੀਆਂ ਦੇ ਨਾਲ ਹੀ ਤੁਹਾਡੀ ਹੈਲਪ ਕਰਨੀ ਪਏਗੀ ਤੁਹਾਨੂੰ, ਦੂਜੇ ਹੱਥ ਦੇ ਨਾਲ ਵੀ ਇਸ ਤਰ੍ਹਾਂ ਨਹੀਂ ਹੋਏਗਾ। ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ। ਠੀਕ ਹੈ ਜੀ। ਇਹ ਦੇਖੋ ਜੀ, ਤੁਸੀਂ ਥੋੜ੍ਹੀ ਜਿਹੀ ਕਰੀਮ ਲਗਾ ਕੇ ਇਹਨੂੰ ਡੈਕੋਰੇਟ ਕਰ ਦਿਓ ਅਤੇ ਫਿਰ ਇਹਨੂੰ ਨਾਲ ਹੀ ਇਡਲੀ ਮੇਕਰ ਵਿੱਚ ਰੱਖ ਦਿਓ। ਠੀਕ ਹੈ ਜੀ। ਇਹ ਦੇਖੋ ਜੀ, ਤੁਸੀਂ ਨਾਲ ਹੀ ਰੱਖ ਕੇ ਇਹਨੂੰ ਬੰਦ ਕਰ ਦੇਣਾ। ਮੈਂ ਨੀਚੇ ਵਾਲੀਆਂ ਪਲੇਨ ਬਣਾਈਆਂ ਨੇ, ਉੱਪਰ ਵਾਲੀਆਂ ਥੋੜ੍ਹੀ ਕਰੀਮ ਨਾਲ ਡੈਕੋਰੇਟ ਕਰਤੀਆਂ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਕਰੋ ਨਾ ਕਰੋ, ਤੁਹਾਡੀ ਆਪਣੀ ਮਰਜ਼ੀ ਹੈ। ਠੀਕ ਹੈ ਜੀ। ਹੁਣ ਜੇ ਤੁਸੀਂ ਪਲੇਨ ਉੱਪਰ ਲਗਾਉਣੀ ਹੈ ਤਾਂ ਤਾਂ ਵੀ ਉੱਤੇ ਪਲੇਨ ਵੀ ਲਗਾ ਸਕਦੇ ਹੋ, ਸਾਰਾ ਪੂਰੀ ਇਡਲੀ ਨੂੰ ਪਲੇਨ ਵੀ ਕਰ ਸਕਦੇ ਹੋ, ਵਾਈਟ ਵੀ। ਅਤੇ ਹੁਣ ਅਸੀਂ ਦਸ ਮਿੰਟ ਘੱਟ ਤੋਂ ਘੱਟ ਸਟੀਮਰ ਵਿੱਚ ਰਹਿਣ ਦੇਵਾਂਗੇ, ਉਸ ਤੋਂ ਬਾਅਦ ਅਸੀਂ ਖੋਲ੍ਹਾਂਗੇ। ਹਾਂਜੀ, ਪੂਰੇ ਦਸ ਮਿੰਟ ਹੋ ਗਏ ਨੇ। ਹੁਣ ਅਸੀਂ ਇਡਲੀ ਕੇਕ ਨੂੰ ਚੈੱਕ ਕਰਾਂਗੇ। ਇਹ ਦੇਖੋ ਜੀ, ਬਹੁਤ ਵਧੀਆ ਫੁੱਲ ਗਈਆਂ ਨੇ। ਅਸੀਂ ਪੂਰਾ ਨਹੀਂ ਸੀ ਭਰਿਆ ਇਹਨੂੰ, ਫਿਰ ਵੀ ਬਹੁਤ ਵਧੀਆ ਫੁੱਲ ਗਿਆ। ਹੁਣ ਅਸੀਂ ਗੈਸ ਬੰਦ ਕਰ ਦੇਵਾਂਗੇ ਅਤੇ ਇਹਨੂੰ ਠੰਡੇ ਹੋਣ ਦਾ ਵੇਟ ਕਰਾਂਗੇ। ਜਦ ਤੱਕ ਇਹ ਠੰਡੀਆਂ ਨਹੀਂ ਹੁੰਦੀਆਂ, ਤੁਸੀਂ ਬਿਲਕੁਲ ਵੀ ਇਹਨੂੰ ਨਹੀਂ ਕੱਢਣਾ। ਠੀਕ ਹੈ ਜੀ। ਇਹਨੂੰ ਠੰਡੀਆਂ ਹੋਣ ਦੇਣਾ, ਕਿਉਂਕਿ ਅਗਰ ਤੁਸੀਂ ਗਰਮ ਗਰਮ ਕੱਢੋਗੇ ਤਾਂ ਚਿਪਕ ਜਾਣਗੇ। ਇਹ ਦੇਖੋ ਕਿੰਨਾ ਸੋਹਣਾ ਫੁੱਲ ਗਿਆ ਨੇ, ਤੁਸੀਂ ਦੇਖ ਸਕਦੇ ਹੋ ਨਾ। ਇਹ ਦੇਖੋ ਕਿੰਨੀਆਂ ਸੋਹਣੀਆਂ ਫੁੱਲੀਆਂ ਫੁੱਲੀਆਂ ਬਣੀਆਂ ਨੇ, ਬਹੁਤ ਹੀ ਟੇਸਟੀ ਬਣਦੀਆਂ ਨੇ ਔਰ ਇਹ ਲੱਗਦਾ ਹੀ ਨਹੀਂ ਕਿ ਅਸੀਂ ਬਿਸਕਿਟ ਦੇ ਨਾਲ ਬਣਾਏ ਹੋਏ ਨੇ। ਅਗਰ ਤੁਸੀਂ ਹੋਰ ਇਹਨੂੰ ਟੇਸਟੀ ਬਣਾਉਣਾ ਚਾਹੁੰਦੇ ਹੋ ਤੇ ਇਹਦੇ ਇਹਦੇ ਵਿੱਚ ਤੁਸੀਂ ਚੋਕਲੇਟ ਦੇ ਪੀਸ ਵੀ ਰੱਖ ਸਕਦੇ ਹੋ। ਅਗਰ ਇਹਨੂੰ ਸਿੰਪਲ ਬਣਾਉਣਾ ਬਿਸਕਿਟ ਦੇ ਨਾਲ ਹੀ ਤੇ ਰਹਿਣ ਦੇਣਾ, ਅਗਰ ਡਰਾਈ ਫਰੂਟ ਵੀ ਪਾਉਣਾ ਤੇ ਤਾਂ ਵੀ ਤੁਸੀਂ ਘੋਲ ਵਿੱਚ ਪਹਿਲੇ ਹੀ ਪਾ ਲੈਣਾ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਠੰਡੇ ਹੁੰਦੇ ਨੇ, ਫਿਰ ਮੈਂ ਤੁਹਾਨੂੰ ਨਿਕਾਲ ਕੇ ਦਿਖਾਉਂਦੀ ਹਾਂ, ਤੁਸੀਂ ਵੇਟ ਕਰੋ ਜੀ। ਠੀਕ ਹੈ।
ਹਾਂਜੀ, ਹੁਣ ਅਸੀਂ ਚਾਕੂ ਦੀ ਸਹਾਇਤਾ ਦੇ ਨਾਲ ਇੱਕ ਇੱਕ ਕਰਕੇ ਨਿਕਾਲ ਲਵਾਂਗੇ, ਠੀਕ ਹੈ ਜੀ। ਬਿਲਕੁਲ ਸਾਈਡਾਂ ਤੋਂ ਸੌਫਟ ਸੌਫਟ ਮਾਰਨਾ ਚਾਕੂ ਔਰ ਮੈਂ ਤੁਹਾਨੂੰ ਨਿਕਾਲ ਕੇ ਦਿਖਾਉਂਦੀ ਹਾਂ। ਇਹ ਦੇਖੋ ਜੀ, ਬਿਲਕੁਲ ਹਲਕਾ ਜਿਹਾ ਚਾਕੂ ਨੀਚੇ ਕਰਨਾ ਔਰ ਇਸ ਤਰ੍ਹਾਂ ਨਿਕਾਲ ਲੈਣਾ, ਠੀਕ ਹੈ ਜੀ। ਇਹ ਦੇਖੋ, ਮੈਂ ਨੀਚੇ ਜਿਹੜਾ ਬਟਰ ਪੇਪਰ ਲਗਾਇਆ ਸੀ, ਉਹ ਵੀ ਉਸ ਤਰ੍ਹਾਂ ਹੀ ਲੱਗਿਆ ਹੋਇਆ। ਇਸ ਤਰ੍ਹਾਂ ਤੁਸੀਂ ਠੰਡੇ ਹੋਣ ਤੇ ਇੱਕ ਇੱਕ ਕਰਕੇ ਤੁਸੀਂ ਆਰਾਮ ਨਾਲ ਨਿਕਲ ਆਉਣਗੇ, ਕੋਈ ਦਿੱਕਤ ਨਹੀਂ ਹੈ। ਦੇਖੋ, ਕੋਈ ਵੀ ਚਿਪਕਿਆ ਵੀ ਨਹੀਂ। ਇਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਸੌਫਟ ਸੌਫਟ ਇਡਲੀਆਂ ਬਣੀਆਂ ਨੇ। ਇਹ ਦੇਖੋ ਜੀ, ਬਿਲਕੁਲ ਸੌਫਟ। ਤੁਸੀਂ ਗੈਸਟ ਦੇ ਅੱਗੇ ਵੀ ਰੱਖ ਸਕਦੇ ਹੋ, ਕੋਈ ਕਹਿ ਨਹੀਂ ਸਕੇਗਾ ਕਿ ਇਹ ਤੁਹਾਡੇ ਰੈਡੀਮੇਡ ਨੇ ਕਿ ਤੁਸੀਂ ਘਰ ਵਿੱਚ ਬਣਾਈਆਂ ਨੇ, ਠੀਕ ਹੈ ਜੀ। ਉਹ ਅੱਗੇ ਵੀ ਚਾਰ ਪਈਆਂ ਨੇ, ਮੈਂ ਉਹ ਵੀ ਨਿਕਾਲਣ ਲੱਗੀ ਹਾਂ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇਹਦੇ 'ਚ ਚੀਨੀ ਨਹੀਂ ਪਾਣੀ, ਕੋਈ ਕੁਛ ਨਹੀਂ ਪਾਉਣਾ, ਬਸ ਦੁੱਧ ਦੇ ਨਾਲ ਉਹਨੂੰ ਮਿਕਸ ਕਰ ਲੈਣਾ ਔਰ ਘੋਲ ਨੂੰ ਦਸ ਪੰਦਰਾਂ ਮਿੰਟ ਰੱਖ ਕੇ ਅਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ, ਗ੍ਰਾਈਂਡ ਕਰਨਾ ਉਹਨੂੰ ਅੱਛੀ ਤਰ੍ਹਾਂ, ਠੀਕ ਹੈ ਜੀ। ਅਤੇ ਇਨੋ ਪਾ ਕੇ ਇਹਨੂੰ ਬਣਾਓ, ਬਹੁਤ ਹੀ ਟੇਸਟੀ ਹੈ, ਬਹੁਤ ਹੀ ਬੱਚੇ ਖੁਸ਼ ਹੋ ਕੇ ਖਾਣਗੇ ਔਰ ਬਾਰ-ਬਾਰ ਮੰਗਣਗੇ। ਇੱਕ ਵਾਰੀ ਜ਼ਰੂਰ ਟਰਾਈ ਕਰਨਾ ਮੇਰੀ ਰੈਸਪੀ ਨੂੰ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।